ਇਹ ਮੇਰੇ ਤੋਂ ਕੈਨੇਡਾ ਦੇ ਆਏ, ਕੈਨੇਡਾ ਤੋਂ ਐਮ ਐਲ ਏ ਸਾਹਿਬ ਆਏ ਆ ਜੀ। ਇਹਨਾਂ ਨੂੰ ਸੱਟ ਲੱਗੀ ਸੀ ਦਿਲ 'ਚ, ਤਾਂ ਇੱਥੇ ਪਹੁੰਚੇ ਜੀ। ਇਹਨਾਂ ਕੋਲ ਇੱਕ ਇੱਕ ਮਿੰਟ ਕੀਮਤੀ ਸਮਾਂ, ਇਹਨਾਂ ਕੋਲ ਇੰਨਾ ਕੀਮਤੀ ਸਮਾਂ ਛੱਡ ਕੇ ਮੇਰੇ ਕੋਲ ਹਮਦਰਦੀ ਦੇ ਟਾਈਮ 'ਤੇ ਪਹੁੰਚੇ।
ਜਿਹੜੇ ਦੁੱਖ ਆ ਉਹ ਬਣਾਏ ਤੋਂ ਘਟਦੇ ਆ, ਤਾਂ ਹੀ ਘਟਾਇਆ ਜਾਂਦਾ ਹੈ। ਹੁਣ ਸਾਰਾ ਪਰਿਵਾਰ ਨਾਲ ਬੈਠੇ ਆ, ਉਹਨਾਂ ਨਾਲ ਗੱਲ ਕਰਦੇ ਆ, ਇਹਨੂੰ ਕੰਫਰਟ ਫੀਲ ਹੋ ਰਿਹਾ। ਆਹ ਤਾਂ ਇੱਕ ਕੋਈ ਦਰਿੰਦਾ ਇਨਸਾਨ ਹੀ ਹੋ ਸਕਦਾ ਜਿਹੜਾ ਜਿਹਦੇ ਇੱਕ ਮਾਂ ਹੋਵੇ, ਜਿਹਨੇ ਆਪਣੇ ਬੱਚੇ ਹੋਣ, ਉਹ ਇੱਕ ਨੇਬਰ ਦੇ ਬੱਚੇ ਨੂੰ, ਜਿਹਨੂੰ ਛੋਟੀ ਜਿਹੀ ਬੇਟੀ Dilrose ਭੂਆ ਕਹਿ ਕੇ ਸਨਮਾਨਿਤ ਕਰਦੀ ਹੋਵੇ, ਭੂਆ ਵਾਲਾ ਪਿਆਰ ਕਰਦੀ ਹੋਵੇ, ਉਸ ਨੂੰ ਇਸ ਤਰੀਕੇ ਨਾਲ ਉਸਨੇ ਦਫਨਾਇਆ। ਜਿੰਨੇ ਵੀ ਕੇਸ ਨੂੰ ਇਕੱਠਾ ਕਰਕੇ, ਜਿੰਨੇ ਵੀ ਉਹਨਾਂ ਦੇ ਇਨਵੈਸਟੀਗੇਸ਼ਨ ਸੀ, ਉਹਨੂੰ ਇਕੱਠੀ ਕਰਕੇ ਜੱਜ ਸਾਹਿਬ ਦੇ ਅੱਗੇ ਰੱਖਿਆ ਤੇ ਉਸ ਨੂੰ ਉਹਨਾਂ ਦੇ ਅੱਗੇ ਪੇਸ਼ ਕੀਤਾ, ਜਿਸ ਤੋਂ ਜੱਜ ਕਨਵਿੰਸ ਹੋਏ।
ਜਸਟਿਸ ਥੋੜਾ ਡਿਲੇ ਹੋਇਆ ਬਟ ਡਿਨਾਈਡ ਨਹੀਂ ਹੋਇਆ, ਐਂਡ ਆਮ ਸ਼ੋਰ ਕਿ ਪਰਿਵਾਰ ਨੂੰ ਵੀ ਇੱਕ ਸਕੂਨ ਹੈ ਕਿ ਹਾਂ, ਜੋ ਇਨਸਾਫ ਹੋਣਾ ਚਾਹੀਦਾ ਸੀਗਾ ਉਹ ਇਨਸਾਫ ਆਖਿਰਕਾਰ ਹੋ ਗਿਆ।
ਹਾਂਜੀ, ਇਹਦੇ ਇਸ ਕੇਸ ਵਿੱਚ ਮੈਂ ਕਹਿੰਦਾ ਵੀ ਜੱਜ ਸਾਹਿਬ, ਪੁਲਿਸ, ਲੋਕਲ ਆਪਣਾ ਵਕੀਲ ਸਾਹਿਬ ਘੁੰਮਣ ਸਾਹਿਬ, ਉਹਨਾਂ ਦਾ ਬਹੁਤ, ਤਿੰਨਾਂ ਹੀ ਪਾਰਟੀਆਂ ਦਾ ਬਹੁਤ ਵੱਡਾ ਰੋਲ ਆ। ਇਸ ਤਿੰਨ ਸਾਰੇ ਪਰਿਵਾਰ ਵੱਲੋਂ, ਅਸੀਂ ਆਪਣੇ ਵੱਲੋਂ ਵੀ ਉਹਨਾਂ ਸਾਰੇ ਦਾ ਧੰਨਵਾਦ ਕਰਦੇ ਹਾਂ। ਇਸੇ ਤਰੀਕੇ ਨਾਲ ਆਪਾਂ ਤਨਦੇਹੀ ਜਿਹੜੀ ਆਪਾਂ ਨੂੰ ਰਿਸਪੌਂਸੀਬਿਲਟੀ ਆ ਸੁਸਾਇਟੀ ਦੇ ਮੁਤਲਕ, ਉਹ 'ਤੇ ਆਪਾਂ ਤਨਦੇਹੀ ਕੰਮ ਕਰੀਏ ਤਾਂ ਜੋ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਇੱਕ ਵਧੀਆ ਮੈਸੇਜ ਮਿਲੇ ਵੀ ਜੇ ਕਿਸੇ ਨਾਲ ਅਸੀਂ ਕਿਸੇ ਬੱਚੇ ਨਾਲ ਕਿਸੇ ਨਾਲ ਵੀ ਖਿਲਵਾੜ ਕਰਾਂਗੇ, ਉਹਦਾ ਜਿਹੜਾ ਅੰਤ ਆ ਉਹ ਮਾੜੇ ਹੋਊ।
ਜਿਹੜਾ ਦੁੱਖ ਸੀਗਾ ਉਸ ਟਾਈਮ, ਇਹ ਦੁੱਖ ਦੀ ਸੱਟ ਮੈਨੂੰ ਲੱਗੀ ਸੀ ਉਸ ਦਿਨ। ਉਸ ਤੋਂ ਬਾਅਦ ਸਾਡੇ ਇਲਾਕੇ ਨੂੰ ਲੱਗੀ, ਫਿਰ ਸ਼ਹਿਰ ਲੁਧਿਆਣੇ ਨੂੰ ਲੱਗੀ, ਉਸ ਤੋਂ ਬਾਅਦ ਪੰਜਾਬ ਨੂੰ। ਅੱਜ ਜਿਹੜੀ ਸੱਟ ਦਾ ਦਰਦ ਹੈ ਨਾ, ਪੂਰੇ ਵਰਲਡ 'ਚ ਦਰਦ ਹੋਇਆ ਰਿਹਾ ਸੱਟ ਦਾ। ਹੁਣ ਵੀ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਬਣਦੇ ਆ ਜੀ, ਪਰ ਮੇਰੇ ਕੋਲ ਨਾ ਹੀ ਉਹਨੇ ਕਦੇ ਫੋਨ, ਨਾ ਹੀ ਕਦੇ ਆਪ ਆਈ। ਕਈ ਹਮਦਰਦੀ ਬਿਲਕੁਲ ਨਹੀਂ ਵਰਤੀ ਮੇਰੇ ਨਾਲ। ਤੁਹਾਡੇ ਵਰਗੇ ਭੈਣ ਭਰਾਵਾਂ ਦਾ ਮੈਨੂੰ ਬਹੁਤ ਸਹਿਯੋਗ ਹੈ ਜੀ, ਉਹਨਾਂ ਦਾ ਲੀਡਰਾਂ ਦਾ ਕੋਈ ਨਹੀਂ। ਤਾਂ ਮੈਂ ਜ਼ਿੰਦਗੀ ਦੇਣ ਹੀ ਨਹੀਂ ਦੇ ਸਕਦਾ। ਦੂਜੇ ਨੰਬਰ ਤੇ ਜੱਜ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰੂ ਸਾਹਿਬ ਨੇ ਆਪ ਕਿਰਪਾ ਰੂਪੀ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਜੱਜ ਸਾਹਿਬ ਤੋਂ ਫੈਸਲਾ ਕਰਵਾਇਆ। ਇਹ ਇਹ ਜਿਹੜੇ ਜੱਜ ਹੈ ਨਾ ਜੀ, ਇਹ ਇੱਕ ਸਟੇਟ ਦੇ ਜੱਜ ਨਹੀਂ ਚਾਹੀਦੇ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ, ਤਾਂ ਕਿ ਜਿਹੜੇ ਮੇਰੇ ਵਰਗੇ ਕਈ ਹੋਰ ਬੰਦੇ ਦਸ ਦਸ ਸਾਲਾਂ ਦੇ ਰੁਲਦੇ ਫਿਰਦੇ ਆ, ਫਾਈਲਾਂ ਉੱਥੇ ਪਈਆਂ, ਇਹ ਜੱਜ ਸਾਹਿਬ ਨੇ ਨਾਲ ਹੀ ਫਾਈਲ ਕੱਢ ਕੇ ਨਾਲ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੇ ਦੇਣਾ। ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ।
Dilrose Kaur, ਇਹ ਨਾਮ ਸਭ ਨੂੰ ਯਾਦ ਰਹੇਗਾ। ਇਹ ਨਾਮ ਇੱਕ ਇਨਸਾਨ ਆਪਣੀ ਇਨਸਾਨੀਅਤ ਭੁੱਲ ਕੇ ਕਿੰਨਾ ਦਹਿਸ਼ਤਗਰਦ ਹੋ ਸਕਦਾ ਹੈ, ਉਸ ਲਈ ਵੀ ਯਾਦ ਰਹੇਗਾ। ਇਹ ਨਾਮ ਇਸ ਲਈ ਵੀ ਯਾਦ ਰਹੇਗਾ ਕਿ ਸਾਡੇ ਭਾਰਤ ਦਾ ਜੁਡੀਸ਼ੀਅਲ ਸਿਸਟਮ ਜੇਕਰ ਉਦਾਹਰਣ ਬਣਾਉਣ ਤੇ ਆਵੇ, ਉਹਦੇ ਲਈ ਕੋਈ ਔਰਤ ਕੋਈ ਮਰਦ ਫਰਕ ਨਹੀਂ ਹੈ, ਸਭ ਬਰਾਬਰ ਹੈ। Dilrose Kaur ਦੇ ਮਾਮਲੇ ਵਿੱਚ ਜਿਹੜੀ ਅਪਰਾਧੀ ਸੀ ਨੀਲਮ ਸ਼ਰਮਾ, ਉਸ ਨੂੰ ਸਜ਼ਾਏ ਮੌਤ ਦੀ ਸਜ਼ਾ ਦਿੱਤੀ ਹੈ ਲੁਧਿਆਣਾ ਦੀ ਡਿਸਟ੍ਰਿਕਟ ਕੋਰਟ ਨੇ। ਪਰਿਵਾਰ ਵਿੱਚ ਖੁਸ਼ੀ ਹੈ, ਸਕੂਨ ਹੈ ਤੇ ਸ਼ਾਇਦ ਇੱਕ ਆਖਰੀ ਡਿਸਕਲੋਜ਼ਰ ਮਿਲ ਗਿਆ ਕਿ ਹੁਣ Dilrose ਨੂੰ ਇਨਸਾਫ ਮਿਲ ਚੁੱਕਿਆ। ਅਸੀਂ Dilrose ਦੇ ਹੀ ਘਰ ਬੈਠੇ ਹਾਂ। ਇੱਥੇ ਉਹਨਾਂ ਦੇ ਪਰਿਵਾਰ ਦਾ ਦੁੱਖ ਵਟਾਉਣ ਦੇ ਲਈ ਖੁਦ ਕੈਨੇਡਾ ਤੋਂ ਸਾਬਕਾ ਐਮ ਐਲ ਏ ਅਲਬਰਟਾ ਦੇ ਪੀਟਰ ਸੰਧੂ ਸਾਹਿਬ ਮੌਜੂਦ ਨੇ। ਪੀਟਰ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਪਹਿਲਾਂ ਤੁਹਾਡਾ ਕਿ ਤੁਸੀਂ ਇੰਨੀ ਦੂਰੋਂ ਆਏ ਹੋ, ਇਨਸਾਨੀਅਤ ਦਾ ਰਿਸ਼ਤਾ ਰੱਖਿਆ ਤੁਸੀਂ ਇਹਨਾਂ ਨਾਲ ਗੱਲਬਾਤ ਕਰਨ ਲਈ, ਇਹਨਾਂ ਦਾ ਦੁੱਖ ਵੰਡਾਉਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ। ਮੈਂ ਦੇਖੋ, ਮੈਂ ਇੱਥੇ ਆਉਣ ਨਾਲ ਇਹਨਾਂ ਦੇ ਪਰਿਵਾਰ ਦਾ ਦੁੱਖ ਵੰਡਾਉਣ ਲਈ ਪਹੁੰਚਿਆ। ਇਹ ਇੱਕ ਇਨਸਾਨੀ ਸਾਡਾ ਇੱਕ ਡਿਊਟੀ, ਇੱਕ ਫਰਜ਼ ਆ, ਐਜ਼ ਏ ਸੁਸਾਇਟੀ ਸਾਡੇ ਸਾਰਿਆਂ ਦਾ ਹੀ ਫਰਜ਼ ਆ ਇਹਨਾਂ ਘਰੇ ਆ ਕੇ ਇਹਨਾਂ ਨਾਲ ਕੰਫਰਟ ਫੀਲ ਕਰਨ ਵੀ ਹਾਂ, ਜਿਹੜੇ ਦੁੱਖ ਆ ਉਹ ਬਣਾਏ ਤੋਂ ਘਟਦੇ ਆ, ਤਾਂ ਹੀ ਘਟਾਇਆ ਜਾਂਦਾ ਹੈ। ਹੁਣ ਸਾਰਾ ਪਰਿਵਾਰ ਨਾਲ ਬੈਠੇ ਆ, ਉਹਨਾਂ ਨਾਲ ਗੱਲ ਕਰਦੇ ਆ, ਇਹਨੂੰ ਕੰਫਰਟ ਫੀਲ ਹੋ ਰਿਹਾ।
ਇਹ ਕੇਸ ਸ਼ਾਇਦ ਇੰਨਾ ਸਟਰੋਂਗ ਸੀਗਾ ਕਿ ਸੱਤ ਸਮੁੰਦਰ ਪਾਰ ਦੀਆਂ ਜਿਹੜੀ ਬਾਉਂਡਰੀਜ਼ ਹੈਗੀਆਂ, ਡਿਸਟੈਂਸ ਹੈਗਾ, ਉਸਨੂੰ ਤੋੜ ਕੇ ਤੁਹਾਨੂੰ ਇੱਥੇ ਖਿੱਚ ਲਿਆ। ਇੰਨਾ ਸਟਰੋਂਗ, ਇੰਨਾ ਸੈਂਸਿਟਿਵ ਮੈਟਰ ਸੀਗਾ ਇਹ।
ਹਾਂਜੀ, ਇਹ ਜਿਹੜੇ ਜਦੋਂ Dilrose ਦਾ ਹੋਇਆ ਐਕਸੀਡੈਂਟ ਜਾਂ ਇਨਸੀਡੈਂਟ ਹੋਇਆ, ਉਸ ਦਿਨ ਤੋਂ ਵਰਲਡ 'ਚ ਇਹ ਨਿਊਜ਼ ਬੜੀ ਸਾਰੇ ਚੱਲੀ ਤੇ ਕੋਈ ਵੀ ਇਹ ਜਿਹਾ ਇਨਸਾਨ ਨਹੀਂ ਸੀਗਾ ਦੁਨੀਆ 'ਚ ਜਿਹਨੇ ਪੰਜਾਬੀਅਤ ਨਾਲ ਜੁੜੇ ਸੀਗੇ, ਜਿਹਨੂੰ ਸਮਝ ਸੀਗੀ, ਉਸ ਨੂੰ ਸਾਰਿਆਂ ਨੇ ਫੀਲ ਕੀਤਾ ਵੀ ਇਹ ਇੱਕ ਬਹੁਤ ਬਹੁਤ ਜ਼ਿਆਦਾ ਹੀ ਅਣਘਾਉਣੀ ਕਿਸੇ ਬੰਦੇ ਦੀ ਇੱਕ ਇਨਸਾਨੀਅਤ ਦੇ ਹੁੰਦੇ ਇੱਕ ਛੋਟੇ ਜਿਹੇ ਬੱਚੇ ਨੂੰ, ਅਣਖਿਲੇ ਹੋਏ ਫੁੱਲ ਨੂੰ ਉਹਨਾਂ ਨੇ ਮੁਰਝਾ ਦਿੱਤਾ।
ਤੁਸੀਂ ਕੈਨੇਡਾ ਦੇ ਸਾਬਕਾ ਐਮ ਐਲ ਏ ਰਹਿ ਚੁੱਕੇ ਹੋ, ਬਹੁਤ ਇੱਦਾਂ ਦੇ ਪਰਸਨ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਵੇਖੇ ਹੋਣੇ। ਤੁਹਾਨੂੰ ਕੀ ਲੱਗਦਾ ਕਿ ਇੱਕ ਬੰਦੇ ਦੇ ਅੰਦਰੋਂ ਦਿਮਾਗ ਵਿੱਚ ਕਿਹੜੀ ਸੱਟ ਵੱਜਦੀ ਹੈ, ਉਹ ਕੋਈ ਇੰਨੀ ਬਰਬਰਤਾ ਤੇ ਆ ਜਾਂਦਾ, ਇੰਨਾ ਦਹਿਸ਼ਤਗਰਦ ਬਣ ਜਾਂਦਾ?
ਮੇਰੇ ਕੋਲ ਇਹ ਜਿਹਾ ਕੋਈ ਵਰਡ ਤਾਂ ਹੈ ਨਹੀਂ ਜੀ। ਆਹ ਤਾਂ ਇੱਕ ਕੋਈ ਦਰਿੰਦਾ ਇਨਸਾਨ ਹੀ ਹੋ ਸਕਦਾ ਜਿਹੜਾ ਜਿਹਦੇ ਇੱਕ ਮਾਂ ਹੋਵੇ, ਜਿਹਨੇ ਆਪਣੇ ਬੱਚੇ ਹੋਣ, ਉਹ ਇੱਕ ਨੇਬਰ ਦੇ ਬੱਚੇ ਨੂੰ, ਜਿਹਨੂੰ ਛੋਟੀ ਜਿਹੀ ਬੇਟੀ Dilrose ਭੂਆ ਕਹਿ ਕੇ ਸਨਮਾਨਿਤ ਕਰਦੀ ਹੋਵੇ, ਭੂਆ ਵਾਲਾ ਪਿਆਰ ਕਰਦੀ ਹੋਵੇ, ਉਸ ਨੂੰ ਇਸ ਤਰੀਕੇ ਨਾਲ ਉਸਨੇ ਦਫਨਾਇਆ ਤੇ ਉਸਨੂੰ ਇਸ ਤਰੀਕੇ ਨਾਲ ਉਹ ਇੱਦਾਂ ਦਾ ਕੋਈ ਆਪਾਂ ਪਹਿਲਾਂ ਗੱਲਾਂ ਸੁਣੀਆਂ ਸਾਹਿਬਜ਼ਾਦਿਆਂ ਬਾਰੇ ਆਪਾਂ ਗੱਲ ਕਰ ਸਕਦੇ ਹਾਂ ਵੀ ਸਾਢੇ ਤਿੰਨ ਸੌ ਸਾਲ ਪਹਿਲਾਂ ਇਹ ਗੱਲਾਂ ਵਾਰਦਾਤਾਂ ਜੱਜ ਸਾਹਿਬ ਨੇ ਮੈਂਸ਼ਨ ਕੀਤਾ, ਪਰ ਅੱਜ ਦੇ ਇਤਿਹਾਸ ਵਿੱਚ ਆਪਾਂ ਪਹਿਲੀ ਬਹੁਤ ਰੇਅਰ ਇਹ ਜਿਹਾ ਕੇਸ ਹੁੰਦਾ ਜਿਹੜਾ ਕਿ ਹਰ ਇੱਕ ਬੰਦੇ ਦਾ ਮਨ, ਹਿਊਮਨ ਦਾ ਮਨ ਟਿੰਬਿਆ ਗਿਆ ਇਹ ਦੁੱਖ ਦਾ।
ਤੁਸੀਂ ਗੁਆਂਢੀ ਦੀ ਗੱਲ ਕੀਤੀ, ਬੰਦੇ ਨੂੰ ਐਤਬਾਰ ਆਪਣੇ ਗੁਆਂਢੀਆਂ ਤੇ ਕਾਫੀ ਹੁੰਦਾ। ਆਪਣੇ ਜਵਾਕ ਉਹਨਾਂ ਦੇ ਘਰੇ ਛੱਡ ਜਾਂਦੇ ਨੇ, ਘਰ ਨੂੰ ਜੇਕਰ ਤਾਲਾ ਲੱਗਾ ਹੋਵੇ, ਗੁਆਂਢੀ ਨੂੰ ਚਾਬੀ ਤੱਕ ਫੜਾ ਜਾਂਦੇ ਨੇ ਕਿ ਮੁੰਡਾ ਜਾਂ ਬੇਟੀ ਆਊਗੀ, ਉਹਨੂੰ ਚਾਬੀ ਫੜਾ ਦੇ।
ਆਪਾਂ ਆਮ ਲੋਕ ਕਹਿੰਦੇ ਜੀ ਰਿਸ਼ਤੇਦਾਰਾਂ ਨਾਲੋਂ ਗੁਆਂਢੀ ਜਿਹੜਾ ਹੁੰਦਾ ਉਹਦੇ ਨਾਲ ਤੁਹਾਡੇ ਰਿਲੇਸ਼ਨ ਵਧੀਆ ਹੋਣੇ ਚਾਹੀਦੇ ਆ। ਉਹ ਕਿਉਂ ਕਿ ਕੋਈ ਵੀ ਦੁੱਖ ਦੇ ਸੁੱਖ ਦੇ ਤੁਹਾਡਾ ਨੈਕਸਟ ਡੋਰ ਉਹਨੇ ਪਹਿਲਾਂ ਆਉਣਾ। ਇਹ ਜੇ ਰਿਸ਼ਤੇਦਾਰ ਤੋਂ ਦੂਰੋਂ ਨੇੜੇ ਉਹ ਟਾਈਮ ਲੱਗੂਗਾ, ਪਰ ਗੁਆਂਢੀ ਦਾ ਆਪਾਂ ਨੂੰ ਇੰਨਾ ਕੁ ਇੱਕ ਦੂਜੇ ਯਕੀਨ ਆ। ਇਸ ਇੰਸੀਡੈਂਟ ਨੇ ਉਹ ਜਿਹੜਾ ਵਿਸ਼ਵਾਸ ਸੀਗਾ ਉਹਦਾ ਵਿਸ਼ਵਾਸਘਾਤ ਹੋਇਆ।
ਵਿਸ਼ਵਾਸਘਾਤ ਹੋਇਆ। ਹੁਣ ਫਿਰ ਸੁਸਾਇਟੀ ਬਦਲੇਗੀ ਕਿਵੇਂ? ਕਿਉਂਕਿ ਇੱਧਰ ਇਨਸੀਡੈਂਟ ਸਿਰਫ ਇੰਡੀਆ ਵਿੱਚ ਨਹੀਂ, ਇੰਡੀਆ ਤੋਂ ਬਾਹਰ ਵੀ ਹਰ ਇੱਕ ਮੁਲਕ ਵਿੱਚ ਦੇਖਣ ਨੂੰ ਮਿਲਦੇ ਨੇ ਜਿੱਥੇ ਇਨਸਾਨੀਅਤ ਸ਼ਰਮਸਾਰ ਹੁੰਦੀ ਹੈ।
ਸੁਸਾਇਟੀ ਤਾਂ ਹੀ ਬਦਲੂ ਜੀ ਜੇ ਸਾਡੇ ਕੋਲ ਜਿਵੇਂ ਜਿਹੜਾ ਇੱਥੋਂ ਦਾ ਪੁਲਿਸ ਢਾਂਚਾ ਜਾਂ ਕਿਤੇ ਵੀ ਕਿਹੜੀ ਵੀ ਕੰਟਰੀ ਆਪਾਂ ਗੱਲ ਕਰੀਏ, ਸਾਡੇ ਵਾਲੀ ਪੁਲਿਸ ਬੜੀ ਤਨਦੇਹੀ ਨਾਲ ਕੰਮ ਕਰਦੀ ਆ। ਇਸੇ ਤਰੀਕੇ ਨਾਲ ਹੁਣ ਪੰਜਾਬ ਦੀ ਪੁਲਿਸ ਨੇ ਇਸ Dilrose ਦੇ ਕੇਸ 'ਤੇ ਬੜਾ ਮਿਹਨਤ ਨਾਲ ਕੰਮ ਕੀਤਾ। ਸਾਰੇ ਉਹ ਇੱਕ ਉਹਨਾਂ ਨੂੰ ਪ੍ਰਸ਼ੰਸਾ ਆਪਣੀ ਬਣਦੀ ਆ। ਉਸ ਦੇ ਨਾਲ ਜਿਹੜਾ ਜਸਟਿਸ ਸਿਸਟਮ ਆ, ਜੱਜ ਸਾਹਿਬ ਨੇ ਜਿਹੜਾ ਵਰਡਿਕਟ ਦਿੱਤਾ, ਉਹਨਾਂ ਨੇ ਇਸ ਗੱਲ ਨੂੰ ਦੇਖਿਆ, ਸਾਰੇ ਉਹਨਾਂ ਤੱਥ ਦੇਖੇ, ਸਾਰੀ ਸਾਈਡ ਤੋਂ ਦੇਖਿਆ, ਉਹਨਾਂ ਨੇ ਸਭ ਤੋਂ ਸਖਤ ਸਜ਼ਾ ਜਿਹੜੀ ਸੀਗੀ ਫਾਂਸੀ ਦੀ, ਉਸ ਨੂੰ ਸੁਣਾਈ ਗਈ। ਉਸ ਦੇ ਨਾਲ ਮੈਂ ਕਹਿੰਦਾ ਵੀ ਘੁੰਮਣ ਸਾਹਿਬ ਦਾ ਬਹੁਤ ਵੱਡਾ ਰੋਲ ਆ ਇਸ ਸਾਰੇ ਜਿਹੜੇ ਜਿੰਨੇ ਵੀ ਕੇਸ ਨੂੰ ਇਕੱਠਾ ਕਰਕੇ, ਜਿੰਨੇ ਵੀ ਉਹਨਾਂ ਦੇ ਇਨਵੈਸਟੀਗੇਸ਼ਨ ਸੀ ਉਹਨੂੰ ਇਕੱਠੀ ਕਰਕੇ ਜੱਜ ਸਾਹਿਬ ਦੇ ਅੱਗੇ ਰੱਖਿਆ ਤੇ ਉਸ ਨੂੰ ਉਹਨਾਂ ਦੇ ਅੱਗੇ ਪੇਸ਼ ਕੀਤਾ, ਜਿਸ ਤੋਂ ਜੱਜ ਕਨਵਿੰਸ ਹੋਏ।
ਜਸਟਿਸ ਥੋੜਾ ਡਿਲੇ ਹੋਇਆ ਬਟ ਡਿਨਾਈਡ ਨਹੀਂ ਹੋਇਆ, ਐਂਡ ਆਮ ਸ਼ੋਰ ਕਿ ਪਰਿਵਾਰ ਨੂੰ ਵੀ ਇੱਕ ਸਕੂਨ ਹੈ ਕਿ ਹਾਂ, ਜੋ ਇਨਸਾਫ ਹੋਣਾ ਚਾਹੀਦਾ ਸੀਗਾ ਉਹ ਇਨਸਾਫ ਆਖਿਰਕਾਰ ਹੋ ਗਿਆ।
ਹਾਂਜੀ, ਇਹਦੇ ਇਸ ਕੇਸ ਵਿੱਚ ਮੈਂ ਕਹਿੰਦਾ ਵੀ ਜੱਜ ਸਾਹਿਬ, ਪੁਲਿਸ, ਲੋਕਲ ਆਪਣਾ ਵਕੀਲ ਸਾਹਿਬ ਘੁੰਮਣ ਸਾਹਿਬ, ਉਹਨਾਂ ਦਾ ਬਹੁਤ ਤਿੰਨੇ ਪਾਰਟੀਆਂ ਦਾ ਬਹੁਤ ਵੱਡਾ ਰੋਲ ਆ। ਇਸ ਤਿੰਨ ਸਾਰੇ ਪਰਿਵਾਰ ਵੱਲੋਂ, ਅਸੀਂ ਆਪਣੇ ਵੱਲੋਂ ਵੀ ਉਹਨਾਂ ਸਾਰੇ ਦਾ ਧੰਨਵਾਦ ਕਰਦੇ ਹਾਂ। ਇਸੇ ਤਰੀਕੇ ਨਾਲ ਆਪਾਂ ਤਨਦੇਹੀ ਜਿਹੜੀ ਆਪਾਂ ਨੂੰ ਰਿਸਪੋਂਸੀਬਿਲਟੀ ਆ ਸੁਸਾਇਟੀ ਦੇ ਮੁਤਲਕ, ਉਹ 'ਤੇ ਆਪਾਂ ਤਨਦੇਹੀ ਕੰਮ ਕਰੀਏ ਤਾਂ ਜੋ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਇੱਕ ਵਧੀਆ ਮੈਸੇਜ ਮਿਲੇ ਵੀ ਜੇ ਕਿਸੇ ਨਾਲ ਅਸੀਂ ਕਿਸੇ ਬੱਚੇ ਨਾਲ ਕਿਸੇ ਨਾਲ ਵੀ ਖਿਲਵਾੜ ਕਰਾਂਗੇ, ਉਹਦਾ ਜਿਹੜਾ ਅੰਤ ਆ ਉਹ ਮਾੜੇ ਹੋਏ।
ਬਿਲਕੁਲ ਠੀਕ ਹੈ। ਸੋ ਸਾਡੇ ਨਾਲ ਇੱਥੇ Dilrose Kaur ਦੇ ਗ੍ਰੈਂਡਫਾਦਰ ਸਰਦਾਰ ਰਸ਼ਮਿੰਦਰ ਸਿੰਘ ਮੌਜੂਦ ਨੇ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਇਹ ਦੁੱਖ ਮੈਂ ਸ਼ਾਇਦ ਤੁਹਾਡਾ ਸਮਝ ਪਾਵਾਂ ਜਾਂ ਨਾ ਸਮਝ ਪਾਵਾਂ, ਮੈਂ ਅੰਦਰ ਬਿਆਨ ਨਹੀਂ ਕਰ ਪਾ ਰਿਹਾ, ਕਿਉਂਕਿ ਜਿਸ ਤਨ ਬੀਤੇ ਸੋ ਤਨ ਜਾਣੇ। ਤੁਸੀਂ ਤੁਹਾਡੇ ਨਾਲ ਅਸੀਂ ਹਮਦਰਦੀ ਵਿੱਚ ਖੜੇ ਹੋ ਸਕਦੇ ਹਾਂ, ਪਰ ਜਿਹੜਾ ਦੁੱਖ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਭੋਗਿਆ ਜਾਂ ਭੋਗ ਰਿਹਾ ਹੈ, ਉਹ ਸਿਰਫ ਤੁਸੀਂ ਮਹਿਸੂਸ ਕਰ ਸਕਦੇ ਹੋ।
ਇਹਨਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ ਜੀ। ਇਹ ਜਿਹੜਾ ਦੁੱਖ ਸੀਗਾ ਉਸ ਟਾਈਮ ਇਹ ਦੁੱਖ ਦੀ ਸੱਟ ਮੈਨੂੰ ਲੱਗੀ ਸੀ ਉਸ ਦਿਨ। ਉਸ ਤੋਂ ਬਾਅਦ ਸਾਡੇ ਇਲਾਕੇ ਨੂੰ ਲੱਗੀ ਜੀ, ਫਿਰ ਸ਼ਹਿਰ ਲੁਧਿਆਣੇ ਨੂੰ ਲੱਗੀ, ਉਸ ਤੋਂ ਬਾਅਦ ਪੰਜਾਬ ਨੂੰ। ਅੱਜ ਜਿਹੜੀ ਸੱਟ ਦਾ ਦਰਦ ਹੈ ਨਾ, ਪੂਰੇ ਵਰਲਡ 'ਚ ਦਰਦ ਹੋਇਆ ਰਿਹਾ ਸੱਟ ਦਾ। ਇਹ ਮੇਰੇ ਤੋਂ ਕੈਨੇਡਾ ਦੇ ਆਏ, ਕੈਨੇਡਾ ਤੋਂ ਐਮ ਐਲ ਏ ਸਾਹਿਬ ਆਏ ਆ ਜੀ। ਇਹਨਾਂ ਦੀ ਵੀ ਸੱਟ ਲੱਗੀ ਸੀ ਦਿਲ 'ਚ, ਤਾਂ ਇੱਥੇ ਪਹੁੰਚੇ ਜੀ। ਇਹਨਾਂ ਕੋਲ ਇੱਕ ਇੱਕ ਮਿੰਟ ਕੀਮਤੀ ਸਮਾਂ, ਇਹਨਾਂ ਕੋਲ ਇੰਨਾ ਕੀਮਤੀ ਸਮਾਂ ਛੱਡ ਕੇ ਮੇਰੇ ਕੋਲ ਹਮਦਰਦੀ ਦੇ ਟਾਈਮ 'ਤੇ ਪਹੁੰਚੇ। ਹਮਦਰਦ।
ਉਹ ਇਸ ਦੌਰਾਨ ਦੋ ਹਜ਼ਾਰ ਇੱਕੀ ਤੋਂ ਹੁਣ ਦੋ ਹਜ਼ਾਰ ਤੇਈ ਅਪ੍ਰੈਲ ਦਾ ਮਹੀਨਾ ਚੱਲਦਾ ਪਿਆ, ਪੰਜਾਬ ਦਾ ਕੋਈ ਐਮ ਐਲ ਏ, ਕੋਈ ਐਮ ਪੀ, ਕੋਈ ਕਾਉਂਸਲਰ ਤੁਹਾਨੂੰ ਆਇਆ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨ ਆਇਆ ਹੋਵੇ?
ਕੋਈ ਐਮ ਪੀ ਨਹੀਂ ਆਇਆ ਮੇਰੇ ਕੋਲ ਜੀ, ਨਾ ਹੀ ਕਿਸੇ ਨੇ ਫੋਨ 'ਤੇ ਕੋਈ ਹਮਦਰਦੀ ਕੀਤੀ ਹੈ ਜੀ, ਨਾ ਹੀ ਕੋਈ ਜਿਹੜਾ ਕਾਂਗਰਸ ਦੇ ਉਸ ਟਾਈਮ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸੀ ਜੀ, ਨਾ ਹੀ ਉਹਨਾਂ ਦਾ ਕੋਈ ਮੁੱਖ ਮੰਤਰੀ। ਉਹ ਮੁੱਖ ਮੰਤਰੀ ਤਾਂ ਚੰਨੀ ਖੁਦ ਸੀ ਜੀ, ਜਿਹੜੇ ਮੰਤਰੀ ਇੱਥੇ ਖੁਦ ਲੁਧਿਆਣੇ ਦੇ ਮੰਤਰੀ ਸੀ ਉਸ ਟਾਈਮ ਵੀ, ਹੁਣ ਵੀ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਬਣਦੇ ਆ ਜੀ, ਪਰ ਮੇਰੇ ਕੋਲ ਨਾ ਹੀ ਉਹਨਾਂ ਕਦੇ ਫੋਨ, ਨਾ ਹੀ ਕਦੇ ਆਪ ਆਏ। ਕਈ ਹਮਦਰਦੀ ਬਿਲਕੁਲ ਨਹੀਂ ਵਰਤੀ ਮੇਰੇ ਨਾਲ। ਤੁਹਾਡੇ ਵਰਗੇ ਭੈਣ ਭਰਾਵਾਂ ਦਾ ਮੈਨੂੰ ਬਹੁਤ ਸਹਿਯੋਗ ਆ ਜੀ, ਉਹਨਾਂ ਦਾ ਲੀਡਰਾਂ ਦਾ ਕੋਈ ਨਹੀਂ।
ਤੇ ਕਿਉਂਕਿ ਮੈਂ ਦੇਖਿਆ ਜਿੰਨੀ ਦੇਰ ਇਹ ਕੇਸ ਆਪਣੀ ਹਾਈਪ ਤੇ ਰਿਹਾ ਹੈ, ਸੋਸ਼ਲ ਮੀਡੀਆ ਤੇ, ਮੀਡੀਆ ਤੇ ਆਮ ਜਨਤਾ ਨੇ ਵੀ ਜੁੜੀ ਰਹੀ ਹੈ ਉਸ ਕੇਸ ਨਾਲ। ਹਰ ਬੰਦੇ ਦੀ ਨਿਗਾਹ ਸੀਗੀ ਕਿ ਇਸ ਮਾਮਲੇ ਵਿੱਚ ਰਿਜ਼ਲਟ ਕੀ ਆਉਂਦਾ।
ਇਹ ਰਿਜ਼ਲਟ ਜਿਹੜਾ ਆਇਆ, ਇਹ ਮੈਂ ਨਹੀਂ ਲਿਜਾ ਸਕਿਆ ਸੀ, ਮੇਰੇ 'ਚ ਇੰਨੀ ਪਾਵਰ ਨਹੀਂ ਸੀ, ਮੈਂ ਇੱਥੇ ਤੱਕ ਜਾਣੀ ਕਿ ਮੈਂ ਫੈਸਲਾ ਲਿਆ ਵਾਂ ਜਾਣੀ ਕਿ ਇਹ ਸਾਰਾ ਤੁਹਾਡੀ ਭੈਣ ਭਰਾਵਾਂ ਦੀ ਬਦੌਲਤ ਹੈ ਜੀ। ਮੈਂ ਇਕੱਲਾ ਕੁਛ ਵੀ ਨਹੀਂ ਸੀ ਕਰ ਸਕਦਾ। ਤੁਸੀਂ ਅਰਦਾਸਾਂ ਕੀਤੀਆਂ ਵਾ ਜੀ, ਤਾਂ ਉਹਨੂੰ ਫਾਂਸੀ ਦੀ ਸਜ਼ਾ ਹੋਈ ਆ। ਇਹ ਜੱਜ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਪਹਿਲਾਂ ਤਾਂ ਧੰਨਵਾਦ ਕਰਦਾ ਗੁਰੂ ਸਾਹਿਬ ਦਾ ਜੀ, ਉਹਨਾਂ ਦਾ ਮੈਂ ਜ਼ਿੰਦਗੀ ਦੇਣ ਹੀ ਨਹੀਂ ਦੇ ਸਕਦਾ। ਦੂਜੇ ਨੰਬਰ 'ਤੇ ਜੱਜ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰੂ ਸਾਹਿਬ ਨੇ ਆਪ ਕਿਰਪਾ ਰੂਪੀ ਮਿਹਰ ਭਰਿਆ ਸਿਰ 'ਤੇ ਹੱਥ ਰੱਖ ਕੇ ਜੱਜ ਸਾਹਿਬ ਤੋਂ ਫੈਸਲਾ ਕਰਵਾਇਆ। ਇਹ ਇਹ ਜਿਹੜੇ ਜੱਜ ਹੈ ਨਾ ਜੀ, ਇਹ ਇੱਕ ਸਟੇਟ ਦੇ ਜੱਜ ਨਹੀਂ ਚਾਹੀਦੇ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ, ਤਾਂ ਕਿ ਜਿਹੜੇ ਮੇਰੇ ਵਰਗੇ ਕਈ ਹੋਰ ਬੰਦੇ ਦਸ ਦਸ ਸਾਲਾਂ ਦੇ ਰੁਲਦੇ ਫਿਰਦੇ ਆ, ਫਾਈਲਾਂ ਉੱਥੇ ਪਈਆਂ, ਇਹ ਜੱਜ ਸਾਹਿਬ ਨੇ ਨਾਲ ਹੀ ਫਾਈਲ ਕੱਢ ਕੇ ਨਾਲ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੇ ਦੇਣਾ। ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ।
ਹੁਣ ਅਸੀਂ ਇਹ ਵੀ ਸੁਣਿਆ ਕਿ ਜਦੋਂ ਨੀਲਮ ਕੋਰਟ ਵਿੱਚ ਮੌਜੂਦ ਸੀ, ਆਖਰੀ ਜਦੋਂ ਹੀਅਰਿੰਗ ਹੋ ਰਹੀ ਸੀਗੀ, ਉਹਨੇ ਜੱਜ ਸਾਹਿਬਾਨ ਅੱਗੇ ਉਹ ਦਇਆ ਦੀ ਭੀਖ ਮੰਗੀ ਹੈ ਕਿ ਮੇਰੇ ਖੁਦ ਦੇ ਬੱਚੇ ਨੇ, ਮੈਂ ਡਿਵੋਰਸੀ ਹਾਂ, ਮੇਰੇ ਥੋੜ੍ਹੀ ਰਹਿਮ ਦੀ ਅੱਖ ਰੱਖੀ ਜਾਵੇ। ਉਹ ਰਹਿਮ ਦੀ ਅੱਖ ਪਰ ਜਦੋਂ Dilrose ਨਾਲ ਇੰਨਾ ਘਿਨਾਉਣਾ ਕੰਮ ਕਰ ਰਹੀ ਸੀ, ਉਹਨੂੰ ਸ਼ਾਇਦ ਉਸ ਵੇਲੇ ਰਹਿਮ ਨਹੀਂ ਆਇਆ ਉਸ ਬੱਚੇ ਤੇ।
ਇਹੀ ਤਾਂ ਹੈ ਜੀ, ਆਪਣੇ ਬੱਚੇ ਬੱਚੇ ਆ, ਦੂਜਿਆਂ ਦੇ ਬੱਚੇ ਬੱਚੇ ਨਹੀਂ। ਇਹੋ ਜਿਹਾ ਕਲਯੁਗ ਔਰਤ, ਮੈਂ ਸਾਰੀਆਂ ਔਰਤਾਂ ਦਾ ਨਹੀਂ, ਸਾਰੀਆਂ ਔਰਤਾਂ ਸਤਿਕਾਰਯੋਗ ਹੈ ਜੀ, ਕਿ ਉਹਨਾਂ ਤੋਂ ਗਾਂਹ ਸ੍ਰਿਸ਼ਟੀ ਸਾਰੀ ਚੱਲਣੀ ਆ। ਇਹ ਜਿਹੜੀ ਔਰਤ ਹੈ ਨਾ, ਪੂਰਾ ਵਰਲਡ ਹਿੱਲ ਗਿਆ ਜੀ। ਕੈਨੇਡਾ ਤੋਂ ਆਇਆ, ਇਹਨਾਂ ਦੇ ਤੇ ਅੰਦਰੋਂ ਹਿਰਦਾ ਹਿੱਲਿਆ ਵਾ ਤਾਂ ਆਇਆ। ਇੱਕ ਇਕੱਲੀ ਔਰਤ ਦਾ ਹਿਰਦਾ ਨਹੀਂ ਹਿੱਲਿਆ, ਜਿਹਨੂੰ ਆਪਾਂ ਬਹੁਤ ਰਹਿਮਦਿਲ ਕਹਿੰਦੇ ਹਾਂ ਆਪੇ ਵੀ ਇੱਕ ਔਰਤ ਨੂੰ ਆਮ ਕਹਾਵਤ ਹੈ ਜੀ ਰਹਿਮਦਿਲ, ਉਹਦਾ ਕਿੱਡਾ ਮਨ ਪੱਥਰ ਹੋ ਗਿਆ ਸੀ। ਜਿਉਂਦੀ ਦੇ ਮੂੰਹ ਦੇ ਵਿੱਚ ਰੇਤਾ ਭਰ ਕੇ ਉਦੋਂ ਬਾਅਦ ਚੁੰਗਲਾਂ ਮਾਰੀਆਂ, ਫਿਰ ਜਿਉਂਦੀ ਰੇਤੇ 'ਚ ਦੱਬੀ ਆ, ਬੱਚਾ ਸਿਰ ਤਾਂ ਚੱਕਦਾ, ਸਿਰ 'ਚ ਇੱਟਾਂ ਮਾਰ ਰਹੀ ਆ। ਪੋਸਟਮਾਰਟਮ 'ਚ ਤਿੰਨ ਨਾੜਾਂ ਫਟੀਆਂ ਹੋਈਆਂ ਸੀ ਦਿਮਾਗ ਦੀਆਂ। ਇਹ ਪੋਸਟਮਾਰਟਮ ਦੀ ਰਿਪੋਰਟ ਆ ਜੀ।
ਹੁਣ ਜੱਜ ਸਾਹਿਬਾਨ ਨੇ ਜਿਹੜਾ ਫੈਸਲਾ ਸੁਣਾਇਆ, ਜਦੋਂ ਤੁਸੀਂ ਇਹ ਫੈਸਲਾ ਪਹਿਲੀ ਵਾਰ ਸੁਣਿਆ, ਜੱਜ ਸਾਹਿਬ ਨੇ ਜਦੋਂ ਨਿੱਬ ਤੋੜੀ ਸੀਗੀ, ਤੁਹਾਡੇ ਅੰਦਰ ਕੀ ਖਿਆਲ ਆਏ ਸਨ, ਕੀ ਖਿਆਲ ਉਮੜੇ ਸਨ ਤੁਹਾਡੇ ਅੰਦਰ?
ਮੈਂ ਕਹਿੰਦਾ ਇਹ ਨਿੱਭ ਤੋੜਨ ਦਾ ਮੌਕਾ ਆਵੇ ਨਾ ਜੀ। ਮੈਂ ਤਾਂ ਅਰਦਾਸਾਂ ਇਹ ਕਰਦਾ ਨਿੱਭ ਤੋੜਨ ਦਾ ਮੌਕਾ ਆਵੇ ਨਾ। ਜੇ ਕੋਈ ਕਿਸੇ ਦੇ ਬੱਚੇ ਦਾ ਕਤਲ ਕਰਦਾ ਤਾਂ ਨਿੱਭ ਤੋੜਨੀ ਪਈ ਜੱਜ ਸਾਹਿਬ ਨੂੰ। ਇਹ ਨਿੱਭ ਕੋਈ ਬੱਚੇ ਦਾ ਕੋਈ ਕਤਲ ਕਰੇ ਹੀ ਨਾ, ਜੱਜ ਸਾਹਿਬ ਨੂੰ ਇਹ ਫੈਸਲਾ ਸੁਣਾਉਣਾ ਹੀ ਨਾ ਪਵੇ। ਮੈਂ ਤਾਂ ਇਹ ਅਰਦਾਸ ਕਰੂੰਗਾ ਜੀ।
ਸੋ ਪਰਿਵਾਰ ਦੇ ਮਨ ਵਿੱਚ ਆਪਣੇ ਜੀਅ ਨੂੰ ਖੋਣ ਦਾ ਦੁੱਖ ਹਾਲੇ ਵੀ ਹੈ। ਇਹ ਦੁੱਖ ਸ਼ਾਇਦ, ਹਾਂਜੀ ਸਰ,
ਇਹ ਸਭ ਤੋਂ ਜਿਹੜਾ ਨਾ ਜਿਹੜੀ ਮੈਂ ਅੱਜ ਫੈਸਲਾ ਜਿੱਤਿਆ ਵਾਂ ਜੀ, ਇਹ ਪਰਉਪਕਾਰ ਘੁੰਮਣ ਦਾ ਸਹਿਯੋਗ ਹੈ। ਉਹ ਰਾਤ ਨੂੰ ਮੈਨੂੰ ਕਈ ਵਾਰੀ ਇੱਕ ਵਜੇ ਫੋਨ ਕਰਨਾ, ਕਦੇ ਕਦੇ ਰਾਤ ਸਵੇਰੇ ਚਾਰ ਵਜੇ ਫੋਨ ਕਰ ਲੈਣਾ, ਸ਼ਮਿੰਦਰ ਸਿੰਘ ਜੀ ਆ ਆਏ ਆ। ਤਾਂ ਹੀ ਉਹ ਕੇਸ ਇਹਨਾਂ ਨੇ ਪੂਰਾ ਫੋਲੋ ਕੀਤਾ।
ਬਿਲਕੁਲ ਅਸੀਂ ਖੁਦ ਉਹਨਾਂ ਨਾਲ ਜਦੋਂ
ਬੜੇ ਬੰਦੇ ਵਕੀਲ ਹੈਗੇ ਆ ਜਿਹੜੇ ਨਹੀਂ, ਜਿਹੜੇ ਰਾਤ ਨੂੰ ਇਹਨਾਂ ਨੇ ਪੂਰੀ ਰਾਤ ਰਾਤ ਕੇਸ ਪੂਰੇ ਪੜ੍ਹ ਕੇ ਫਿਰ ਇਹਨਾਂ ਨੇ ਕੇਸ ਆਪਣਾ ਫਤਿਹ ਕੀਤਾ ਜੀ।
ਨਹੀਂ ਬਿਲਕੁਲ ਅਸੀਂ ਜਦੋਂ ਖੁਦ ਉਹਨਾਂ ਨਾਲ ਗੱਲਬਾਤ ਕਰਕੇ ਆਏ ਇਸ ਕੇਸ ਬਾਰੇ, ਜਦੋਂ ਵੀ ਉਹ ਗੱਲ ਕਰਦੇ ਨੇ ਉਹਨਾਂ ਦੀ ਅੱਖਾਂ ਵਿੱਚ ਹੰਝੂ ਆ ਜਾਂਦੇ ਆ। ਉਹਨਾਂ ਨੇ ਸ਼ਾਇਦ ਇਸ ਕੇਸ ਨੂੰ, ਤੁਹਾਡੇ ਪਰਿਵਾਰ ਨੂੰ ਆਪਣਾ ਪਰਿਵਾਰ ਮੰਨਿਆ, Dilrose ਨੂੰ ਆਪਣੀ ਧੀ ਮੰਨਿਆ, ਤਾਂ ਹੀ ਉਹਨਾਂ ਦੀ ਮਿਹਨਤ ਸ਼ਲਾਘਾ, ਪੂਰੇ ਦੁਨੀਆ ਦੀਆਂ ਦੁਆਵਾਂ ਸ਼ਲਾਘਾ ਅੱਜ ਇਹ ਕੰਮ ਜਿਹੜਾ ਹੋ ਪਾਇਆ।
ਬਿਲਕੁਲ ਜੀ, ਉਹਨਾਂ ਦੀ ਬਦੌਲਤ ਹੀ ਅੱਜ ਆਪਾਂ ਇੱਥੇ ਤੱਕ ਪਹੁੰਚੇ ਜੀ। ਉਹਨਾਂ ਦੀ ਬਦੌਲਤ ਹੀ ਮੇਰਾ ਪਰਿਵਾਰ ਖੜਾ ਹੋਇਆ ਜੀ, ਨਹੀਂ ਤਾਂ ਸ਼ਾਇਦ ਅੱਜ ਮੇਰਾ ਪਰਿਵਾਰ ਖੜਾ ਨਾ ਹੋ ਸਕਦਾ।
ਸੋ ਜਿਵੇਂ ਮੈਂ ਦੱਸ ਰਿਹਾ ਸੀ, ਪਰਿਵਾਰ ਵਿੱਚ ਹਲੇ ਵੀ ਉਸ ਆਪਣੇ ਜੀਅ ਨੂੰ ਖੋਣ ਦਾ ਦੁੱਖ ਬਹੁਤ ਹੈ। ਸ਼ਾਇਦ ਦੁੱਖ, ਕਹਿੰਦੇ ਨੇ time heal all wounds, time ਸਮਾਂ ਹਰ ਦਰਦ ਦਾ ਮਰਹਮ ਬਣ ਜਾਂਦਾ, ਬਟ ਫਿਰ ਵੀ ਜਿਗਰ ਦੇ ਕਿਸੇ ਨਾ ਕਿਸੇ ਪਾਸੇ, ਦਿਲ ਦੇ ਕਿਸੇ ਨਾ ਕਿਸੇ ਪਾਸੇ ਉਹ ਥੋੜ੍ਹੀ ਤਰੇੜ, ਥੋੜ੍ਹੀ ਸੱਟ ਹਜੇ ਵੀ ਲੱਗੀ ਰਹੇਗੀ। ਪਰ ਲੇਕਿਨ ਅਸੀਂ ਉਮੀਦ ਕਰਦੇ ਹਾਂ ਇਸ ਪਰਿਵਾਰ ਦੀ ਜ਼ਿੰਦਗੀ ਵਿੱਚ ਜਾਂ ਕੋਈ ਵੀ ਪੰਜਾਬ ਦਾ, ਭਾਰਤ ਦਾ, ਪੂਰੀ ਦੁਨੀਆ ਦਾ ਕੋਈ ਵੀ ਪਰਿਵਾਰ ਹੈ, ਉਸ ਨੂੰ ਕਦੇ ਵੀ ਆਪਣੇ ਜੀਅ ਨੂੰ ਇਸ ਤਰੀਕੇ ਅਗਰ ਉਹ ਖੋਂਦਾ ਹੈ, ਅਜਿਹਾ ਦ੍ਰਿਸ਼ ਸਾਹਮਣੇ ਨਾ ਦੇਖਣਾ ਪਵੇ। ਇਨਸਾਨ ਇਨਸਾਨ ਬਣ ਕੇ ਰਹੇ, ਹੈਵਾਨ ਬਣਨ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਹੈਵਾਨਾਂ ਦਾ ਅੰਤ ਅਕਸਰ ਬੁਰਾ ਹੁੰਦਾ। ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਉਜ਼, ਮੈਂ ਰਿਸ਼ਭ ਚਾਵਲਾ, ਕੈਮਰਾ ਦੇ ਪਿੱਛੇ ਨੇ ਸੋਨੂ ਚੌਟਾਲਾ। ਧੰਨਵਾਦ।